ਵਧੀਆ ਧੂਮਧਾਮ ਨਾਲ ਮੇਲਾ ਮਨਾਇਆ ਗਿਆ, ਸੇਵਾਦਾਰ ਖੜੇ ਆ ਜੀ, ਇਹਨਾਂ ਨੇ ਲੱਸੀ ਤੇ ਚਾਟ ਛੋਲਿਆਂ ਦਾ ਭੰਡਾਰਾ ਲਗਾਇਆ ਸੀ।
ਲੱਖ ਲੱਖ ਮੁਬਾਰਕਾਂ।
ਤੇ ਬਾਬਾ ਰੋਡੂ ਜੀ ਦਾ ਮੇਲਾ ਚੱਲ ਰਿਹਾ, ਸਾਰੇ ਸੰਗਤ ਨਾਲ ਰਲ ਕੇ ਛੋਟਾ ਜਿਹਾ ਬਸ ਉਪਰਾਲਾ ਕੀਤਾ ਸੀਗਾ। ਬਸ ਪ੍ਰਮਾਤਮਾ ਕਬੂਲ ਕਰੇ। ਬਾਰਿਸ਼ ਪਹਿਲਾਂ ਪੈਣ ਲੱਗ ਗਈ ਸੀ, ਬਾਬੇ ਕਰਮਾ ਸਾਡੇ।
ਜੀ ਦੀ ਕਿਰਪਾ ਹੋਈ। ਪਹਿਲਾਂ ਮੌਸਮ ਮੀਂਹ ਦਾ ਖਰਾਬ ਸੀ, ਹੁਣ ਅੱਜ ਬਾਬਾ ਜੀ ਨੇ ਬਹੁਤ ਵਧੀਆ ਠੰਡਾ ਮੌਸਮ ਰੱਖਿਆ। ਕੱਲ ਬੀਬੀਆਂ ਭੈਣਾਂ ਦਾ ਮੇਲਾ ਸੀ ਤੇ ਬਹੁਤ ਵਧੀਆ ਦਿਨ।
Ground ਚੌਵੀ ਨਿਊਜ਼ ਚੈਨਲ ਤੇ ਮੈਂ ਤੁਹਾਡਾ ਆਪਣਾ ਰਾਜ ਗਾਲਬ। ਅਸੀਂ ਜਗਰਾਉਂ ਦੇ ਪਿੰਡ ਟੌਂਕੇ ਕਲਾਂ ਵਿੱਚ ਪਹੁੰਚੇ ਹੈਗੇ ਆ, ਜਿੱਥੇ ਤੁਸੀਂ ਵੇਖ ਸਕਦੇ ਆ ਜੋ ਬਰਸੀ ਸਮਾਗਮ ਬਾਬਾ ਰੋਡੂ ਜੀ ਦਾ ਜੋ ਸਮਾਗਮ ਚੱਲਦਾ ਪਿਆ ਹੈਗਾ। ਸੰਗਤਾਂ ਦੂਰੋਂ ਦੂਰ ਆਈਆਂ ਹੋਈਆਂ ਸਾਡੇ ਨਾਲ। ਵਾਹ, ਹਾਂਜੀ।
ਮਹਾਰਾਜ, ਬਾਬੇ ਰੋਡੂ ਦਾ ਮੇਲਾ ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਲੱਗਦਾ ਹੈਗਾ ਜੀ?
ਮੱਥਾ ਵੀ ਟੇਕੀਦਾ, ਇੰਜੋਏ ਵੀ ਕਰੀਦਾ, ਲੋਕਾਂ ਨੂੰ ਵੀ ਮਿਲੀਦਾ, ਖੁਸ਼ ਰਹੀਦਾ।
ਠੀਕ ਹੈ।
Thank you.
ਰੂਹ ਖੁਸ਼ ਹੋ ਜਾਂਦੀ ਹੈ ਬਾਈ ਇੱਥੇ, ਰੂਹ ਖੁਸ਼,
ਰੂਹ ਖੁਸ਼ ਹੋ ਜਾਂਦੀ ਆ
ਵਾਹ ਜੀ।
ਸਾਰੇ ਲੋਕ
ਇੱਥੇ ਦਿਲਾਂ ਨਾਲ ਦਿਲਾਂ ਦੇ
ਹਾਂਜੀ
ਇਕੱਠੇ ਹੋ ਜਾਂਦੇ ਆ।
ਮੇਲੇ।
ਹਾਂਜੀ ਮਹਾਰਾਜ, ਤੁਸੀਂ ਤੁਸੀਂ ਕਿਵੇਂ ਮਗਰ ਜਾ ਰਹੇ ਹੋ?
ਆ ਬਾਈਆਂ ਨੇ
ਬਾਰੇ ਬੋਲ ਦੋ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਵਧੀਆ ਲੱਗਦਾ ਹੈਗਾ ਜੀ?
ਬਾਈ ਜੀ, ਆਪਾਂ ਸਾਰੇ ਲੋਕਾਂ ਨੂੰ, ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਉਹਨਾਂ ਦੀ ਮਦਦ ਵੱਧ ਤੋਂ ਵੱਧ ਕਰਨੀ ਚਾਹੀਦੀ ਆ।
ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਇੱਥੇ ਲੰਗਰ ਲਾ ਰਹੇ ਆ, ਸਭ ਕੁਝ ਕਰ ਰਹੇ ਆ, ਪਰ ਸਭ ਤੋਂ ਵੱਧ ਜਿਹੜਾ ਇੱਥੇ ਲੰਗਰ ਲਾ ਰਹੇ ਆ, ਇੱਥੇ ਘੱਟ ਲਾ ਲਓ, ਪਰ ਉੱਥੇ ਮਦਦ ਕਰੋ, ਇਹ ਬਹੁਤ ਜ਼ਰੂਰੀ ਹੈ ਬਾਈ ਜੀ।
ਉੱਥੇ ਜ਼ਰੂਰੀ ਹੈਗਾ ਨਾ। ਬਿਲਕੁਲ। ਸੰਗਤਾਂ ਦਾ ਜੋ ਤੋਂ ਤੁਸੀਂ ਉਤਸ਼ਾਹ। ਬਿਲਕੁਲ, ਓਕੇ।
ਮਿਲਦੇ ਆ ਫਿਰ।
ਓਕੇ ਸਰ,
ਧੰਨ ਧੰਨ ਬਾਬਾ ਰੋਡੂ ਜੀ ਦੀ ਸਾਲਾਨਾ ਬਰਸੀ ਤੇ ਪਹੁੰਚੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਜੀ ਦੀ ਕਿਰਪਾ ਹੋਈ। ਪਹਿਲਾਂ ਮੌਸਮ ਮੀਂਹ ਦਾ ਖਰਾਬ ਸੀ, ਹੁਣ ਅੱਜ ਬਾਬਾ ਜੀ ਨੇ ਬਹੁਤ ਵਧੀਆ ਠੰਡਾ ਮੌਸਮ ਰੱਖਿਆ। ਕੱਲ ਬੀਬੀਆਂ ਭੈਣਾਂ ਦਾ ਮੇਲਾ ਸੀ ਤੇ ਬਹੁਤ ਵਧੀਆ ਦਿਨ ਲੱਗਿਆ। ਅੱਜ ਵੀਰਾਂ ਦਾ ਮੇਲਾ ਸੀ, ਪਤਾ ਵਾ ਵੀ ਬਾਬਾ ਜੀ ਦਾ ਮੇਲੇ ਤੇ ਸ਼ਰਾਬ ਦਾ ਪ੍ਰਸਾਦ ਚੜ੍ਹਦਾ, ਤੇ ਬਾਬਾ ਜੀ ਨੇ ਬਹੁਤ ਵਧੀਆ ਠੰਡਾ ਮੌਸਮ ਰੱਖਿਆ। ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜੇ ਸਾਡੇ ਪਿੰਡ ਕੌਂਕੇ ਕਲਾਂ ਬਾਬਾ ਜੀ ਦੀ ਬਰਸੀ ਤੇ ਆਈਆਂ ਵਾ, ਤਹਿ ਦਿਲੋਂ ਧੰਨਵਾਦ ਆ ਸਾਰਿਆਂ ਦਾ। ਔਰ ਹ- ਇਸ ਵਾਰ ਪਿਛਲੇ ਸਾਲ ਦੇ ਮੇਲਿਆਂ ਤੋਂ ਵੀ ਜ਼ਿਆਦਾ ਭਾਰੀ ਇਕੱਠ ਹੋਇਆ ਵਾ, ਸੰਗਤ ਬਹੁਤ ਦੂਰੋਂ ਦੂਰੋਂ ਪਹੁੰਚੀ ਹੈ ਜੀ।
ਹੈਗਾ ਕਿਵੇਂ ਕਿਹੋ ਜਿਹਾ ਮਾਹੌਲ ਹੈ?
ਬਹੁਤ ਵਧੀਆ ਹੀ ਮਾਹੌਲ ਤਾਂ, ਮੱਥਾ ਟੇਕ ਕੇ ਆਏ ਆ ਧਰਤੀ।
ਠੀਕ।
ਸੋਹਣੀ ਗੱਲ ਆ ਜੀ, ਬਹੁਤ ਵਧੀਆ ਗੱਲ ਆ। ਸੰਗਤ ਆਉਂਦੀ ਆ ਦੂਰੋਂ ਦੂਰੋਂ, ਬਹੁਤ ਮਹਿਮਾ।
ਥੋੜਾ ਜਿਹਾ ਲੋਕ ਜਿਹੜੇ ਹੁੱਲੜਬਾਜ਼ੀ ਕਰਦੇ ਹੈਗੇ ਆ ਨੌਜਵਾਨ, ਉਹਨਾਂ ਨੂੰ ਥੋੜਾ ਜਿਹਾ ਕੋਈ ਮੈਸੇਜ ਦੇਣਾ ਚਾਹੋ ਵੀ ਆਪਾਂ ਬਾਬਾ ਜੀ ਦੇ ਦੇਖੋ ਬਰਸੀ ਤੇ ਆਉਣੇ ਹੈਗੇ ਆ, ਹੁੱਲੜਬਾਜ਼ੀ ਨਾ ਕਰਨ ਨਾ।
ਇਹ ਇਹ ਤਾਂ ਹੀ ਦੇਖੋ ਪਤਾ ਹੀ ਆ, ਜਿਹੜਾ ਬੰਦਾ ਆਉਂਦਾ ਉਹਨੂੰ ਪਹਿਲਾਂ ਹੀ ਪਤਾ ਹੁੰਦਾ, ਉਸ ਹਿਸਾਬ ਨਾਲ ਆਉਣਾ ਚਾਹੀਦਾ ਸਭ ਦਾ ਨਾਲ।
ਬਿਲਕੁਲ।
ਹਾਜ਼ਰੀ ਲਵਾਓ ਜਾ ਕੇ ਆਪਦਾ ਸਾਈਡ ਤੇ ਜਿੱਥੇ ਬਹਿ ਕੇ ਪ੍ਰਸ਼ਾਦ ਛਕੋ, ਆਪਦਾ ਜਾਓ, ਬਾਕੀ ਅੱਡੋ ਅੱਡੀ ਸੋਚ ਆ ਜੀ।
ਧੰਨਵਾਦ ਤੁਹਾਡਾ ਜੀ।
ਧੂੜੀਆ ਖੁਰਦ,
ਢੋਲੀਆ ਢੋਲੀਆ ਖੁਰਦ, ਮੋਗਾ ਜ਼ਿਲ੍ਹਾ।
ਧੂੜੀਆ ਖੁਰਦ। ਹਾਂਜੀ।
ਕਿਵੇਂ ਦਾ ਲੱਗਿਆ ਹੈਗਾ ਜੀ ਪ੍ਰੋਗਰਾਮ ਬਾਬਾ ਜੀ ਦਾ?
ਬਹੁਤ ਵਧੀਆ ਹੁੰਦੇ ਆ, ਅਸੀਂ ਤਿੰਨ ਚਾਰ ਸਾਲਾਂ ਤੋਂ ਹੁੰਦੇ ਆ।
ਠੀਕ ਹੈ ਜੀ।
ਠੀਕ ਹੈ, ਵਧੀਆ।
ਕਿੰਨੇ ਟਾਈਮ ਤੋਂ ਆ ਰਹੇ ਜੀ?
ਤਿੰਨ ਚਾਰ ਸਾਲ ਤੋਂ ਆ ਰਹੇ ਆ।
ਅੱਛਾ, ਮਿਹਰਬਾਨੀ ਤੁਹਾਡੀ।
ਕਿਵੇਂ ਲੱਗਿਆ ਹੈਗਾ ਜੀ?
ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਆ?
ਬਹੁਤ ਵਧੀਆ ਮੇਲਾ ਬਾਈ ਬਾਬਾ ਜੀ ਦਾ, ਸਾਰੇ ਜ਼ਰੂਰ ਪਹੁੰਚੋ।
ਓਕੇ ਰਿਪੋਰਟ ਆਈ।
ਬੋਲ ਬੋਲੋ ਬੋਲੋ।
ਹਾਂਜੀ, ਕੀ ਨਾਮ ਹੈ ਜੀ?
ਤੀਰਥ ਸਿੰਘ।
ਕਿੱਥੋਂ ਆਏ ਜੀ?
ਤਲਵੰਡੀ ਮੱਲੀਆਂ ਤੋਂ ਜੀ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ। ਕਿਵੇਂ ਲੱਗਿਆ ਹੈਗਾ ਜੀ?
ਬਹੁਤ ਵਧੀਆ ਜੀ, ਹਰ ਸਾਲ ਆਉਂਦੇ ਹੁੰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਓਕੇ। ਸਾਰਾ ਮਾੜਾ ਲਾ ਦਿਓ ਬਾਬਾ ਜੀ ਦੇ ਨਾਮ।
ਜੈ ਬਾਬਾ ਦੀ ਜੈ ਹੋ।
ਵਾਹ, ਧੰਨਵਾਦ। ਉਹ ਚੱਲਦਾ ਪਿਆ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਠੀਕ ਹੈ ਬਾਈ ਜੀ।
ਕੀ ਹਾਲ ਹੈ ਬਾਈ? ਕਿਹੜਾ ਪਿੰਡ ਹੈ ਜੀ?
ਆਪਣਾ ਜੀ ਲੁਧਿਆਣੇ ਤੋਂ ਆਏ।
ਲੁਧਿਆਣੇ ਤੋਂ ਆਏ।
ਬਾਬਾ ਜੀ jagraon ਤੋਂ।
ਹਾਂਜੀ।
ਬਾਬਾ ਜੀ jagraon ਤੋਂ ਜੀ।
ਅੱਛਾ ਅੱਛਾ, ਹਾਂਜੀ ਬਾਬਾ ਜੀ।
ਹੋ ਠੀਕ ਹੋ?
ਬੋਲੋ ਜੀ, ਕੋਈ ਸਮਾਗਮ ਬਾਰੇ, ਬਾਬਾ ਰੋਡੀ ਦੀ ਬਰਸੀ ਤੇ ਪਹੁੰਚੇ ਹੋ, ਕਿਵੇਂ ਦਾ ਲੱਗਿਆ ਹੈਗਾ ਪ੍ਰੋਗਰਾਮ?
ਬਹੁਤ ਵਧੀਆ ਪ੍ਰੋਗਰਾਮ ਲੱਗਿਆ ਵਾ ਸਾਰੇ ਸੰਗਤ ਨੂੰ।
ਆ ਜਾਓ ਮਾੜਾ ਸਾਈਡ ਤੇ।
ਬਹੁਤ ਵਧੀਆ ਪ੍ਰੋਗਰਾਮ ਹੁੰਦਾ ਵਾ, ਬਾਪੂ ਜੀ ਦਾ ਪ੍ਰਸ਼ਾਦ ਚੜਦਾ ਵਾ, ਖੁੱਲਾ ਪ੍ਰਸ਼ਾਦ ਚੜਦਾ ਵਾ, ਦੁਨੀਆ ਆਉਂਦੀ ਹੈ, ਸੰਸਾਰ ਆਉਂਦਾ ਵਾ।
ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਇਆ ਕਰੋ, ਬਾਬਾ ਜੀ ਦੇ ਦਰਸ਼ਨ ਕਰੋ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਵਾਹ ਜੀ ਵਾਹ, ਧੰਨਵਾਦ ਤੁਹਾਡਾ ਜੀ, ਧੰਨਵਾਦ ਬਹੁਤ। ਜੋ ਜੁੜਦੇ ਹੋਏ ਗੱਲਬਾਤ ਕਰ ਰਹੇ ਹਾਂ, ਪਿੰਡ ਕੌਂਕੇ ਕਲਾਂ ਦੇ ਵਿੱਚ ਪਹੁੰਚੇ ਹੈਗੇ ਆ, ਸਾਡੇ ਨਾਲ ਜੋ ਵੀ ਲੋਕ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਚਲੋ ਹਾਂਜੀ।
ਆ ਬਈ ਇਹਨੂੰ
ਸਿੱਧਾ ਬੋਲੂਗਾ ਬੰਦਾ।
ਹਾਂਜੀ।
ਕੀ ਹਾਲ ਹੈ ਜੀ?
ਵਧੀਆ ਜੀ।
ਜੀ, ਤੁਹਾਡਾ ਤਾਂ ਪਿੰਡ ਕੌਂਕੇ ਹੈ ਜੀ?
ਹਾਂਜੀ ਹਾਂਜੀ।
ਕਿਵੇਂ ਦਾ ਪ੍ਰੋਗਰਾਮ ਜੀ?
ਬਹੁਤ ਵਧੀਆ ਜੀ।
ਵਧੀਆ ਰਿਹਾ ਜੀ ਪ੍ਰੋਗਰਾਮ?
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਤੁਹਾਡਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਮਹਾਰਾਜ, ਕਿਵੇਂ ਹੋ? ਠੀਕ ਹੋ?
ਵਧੀਆ ਜੀ, ਵਧੀਆ।
ਹਾਂਜੀ ਹਾਂਜੀ, ਕਿਵੇਂ ਦਾ ਲੱਗਿਆ ਜੀ ਪ੍ਰੋਗਰਾਮ?
ਬਹੁਤ ਵਧੀਆ ਜੀ।
ਬਾਬਾ ਜੀ ਦੇ ਮੈਂ ਨਾ ਬਹੁਤ ਗੱਲਬਾਤ ਕਰਦਾ ਹੈਗਾ, ਬਾਬਾ ਜੀ ਬਾਰੇ ਘੱਟ ਜਾਣਕਾਰੀ ਦਿੰਦੇ ਹੈਗੇ ਆ, ਬਾਬਾ ਰੋਡੂ ਜੀ ਬਾਰੇ। ਜਦੋਂ ਉਹਨਾਂ ਦਾ ਟਾਈਮ ਸੀਗਾ, ਉਸ ਟਾਈਮ ਬਾਬਾ ਜੀ ਕਿਵੇਂ ਰਹਿੰਦੇ ਸੀਗੇ, ਮੈਂ ਉਹ ਚੀਜ਼ ਬਾਰ-ਬਾਰ ਮਤਲਬ ਕਲੀਅਰ ਨਹੀਂ ਹੋ ਰਹੀ ਹੈ।
ਉਹ ਜ਼ਿਆਦਾਤਰ ਤਾਂ ਤੁਹਾਨੂੰ ਕਲੀਅਰ ਜਗ੍ਹਾ ਤੇ ਜਾ ਕੇ ਹੋ ਪ੍ਰਧਾਨ ਬਿੱਲੂ ਪ੍ਰਧਾਨ ਤੋਂ।
ਅੱਛਾ, ਬਿੱਲੂ ਪ੍ਰਧਾਨ ਜੀ ਤੋਂ ਪੁੱਛੀਏ। ਚਲੋ ਠੀਕ ਹੈ, ਧੰਨਵਾਦ ਤੁਹਾਡਾ ਜੀ। ਤੇ ਨਾਲ ਹਾਂਜੀ ਹਾਂਜੀ ਸਿਕੰਦਰ ਜੀ।
ਕੀ ਹਾਲ ਹੈ? ਬਹੁਤ ਵਧੀਆ ਵੀਰ ਜੀ।
ਬਰਸੀ ਸਮਾਗਮ ਤੇ ਪਹੁੰਚੇ ਹੈਗੇ, ਕਿਵੇਂ ਦਾ ਲੱਗਿਆ ਜੀ ਮਾਹੌਲ ਅੱਜ ਦਾ ਜੀ?
ਬਹੁਤ ਵਧੀਆ ਲੱਗਾ, ਆਪਣਾ ਡੀਜੇ ਲੱਗਾ ਸੀ, ਬਹੁਤ ਵਧੀਆ। ਹਰੇਕ ਸਾਲ ਆਪਾਂ ਟਰੱਕ ਯੂਨੀਅਨ jagraon ਵੱਲੋਂ ਆਪਣਾ ਡੀਜੇ ਸੇਵਾ ਤੇ ਲੱਗਦਾ।
ਹਾਂਜੀ।
ਪ੍ਰਧਾਨ ਸਾਡੇ ਸੰਦੀਪ ਸਿੰਘ ਜੀ ਬਾਈ, ਅਹ ਸੰਦੀਪ ਸਿੰਘ ਤੇ ਬਾਈ ਹੋਣੀ ਆਪਣਾ ਕਰਮੂ, ਸਾਰਿਆਂ ਨੇ ਬਹੁਤ ਵਧੀਆ ਬੰਦੇ ਆਪਣੇ ਜੀ।
ਠੀਕ ਹੈ, ਜੈਕਾਰਾ ਮਾੜਾ ਜਿਹਾ ਲਾ ਦਿਓ ਬਾਬਾ ਜੀ ਦੇ ਨਾਮ ਦਾ ਯਾਰ।
ਜੈਕਾਰਾ।
ਧੰਨਵਾਦ, ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅਸੀਂ ਲੋਕਾਂ ਦੇ ਨਾਲ ਵੱਧ ਤੋਂ ਵੱਧ ਗੱਲਬਾਤ ਕਰਨੀ ਕਰ ਰਹੇ ਹੈਗੇ ਆ।
ਇਹ ਆਪਣੀ ਵੀ ਆਊਗੀ ਵੀਡੀਓ ਬਣਾ ਰਹੇ ਬਾਈ ਜੀ ਸਾਡੀ ਮਾੜੀ ਜੀ ਉਹਨਾਂ ਦੀ।
ਬਿਲਕੁਲ ਜਨਾਬ।
ਜੈਕਾਰਾ ਬਾਬਾ ਰੋਡੂ ਦਾ।
ਲਾ ਤੇ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਬਾਈ ਜੀ, ਕਿਹੜਾ ਪਿੰਡ ਹੈਗਾ ਜੀ?
ਸਤਿ ਸ੍ਰੀ ਅਕਾਲ ਜੀ। ਬੁੱਟਰ ਪਿੰਡ ਆ ਜੀ।
ਹਾਂਜੀ, ਬੁੱਟਰ, ਮੋਗਾ ਜ਼ਿਲ੍ਹਾ ਜੀ।
ਬੁੱਟਰ ਜੀ। ਹਾਂਜੀ ਹਾਂਜੀ ਹਾਂਜੀ, ਮੋਗਾ ਜੀ।
ਮੋਗਾ ਜ਼ਿਲ੍ਹਾ। ਤੇ ਕਦੋਂ ਦੇ ਆ ਰਹੇ ਜੀ ਸਮਾਗਮ ਤੇ ਬਸ?
ਸਾਨੂੰ ਹੋ ਗਏ ਜੀ ਪੰਦਰਾਂ ਵੀਹ ਸਾਲ ਜੀ।
ਤੇ ਇਹਦਾ ਮਾਹੌਲ ਲੱਗਦਾ ਹੈਗਾ ਜੀ?
ਬਹੁਤ ਵਧੀਆ ਮਾਹੌਲ ਜੀ, ਮਹਾਰਾਜ ਦੇ ਰੰਗ ਚ ਰੰਗੇ ਹੋਏ ਸਾਰੇ।
ਬਾਬਾ ਜੀ ਬਾਰੇ ਕੋਈ ਜਾਣਕਾਰੀ ਦੇ ਦੇ ਦਿਓ ਮੈਨੂੰ ਬਾਬਾ ਰੋਡੂ ਜੀ ਬਾਰੇ।
ਸਾਨੂੰ ਜ਼ਿਆਦਾ ਨਹੀਂ, ਬਸ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਜਿੰਨੀਆਂ ਕਿ ਸਾਨੂੰ ਪਤਾ।
ਨਹੀਂ ਹੈਗੀ। ਚਲੋ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਹੋਰ ਸਭ ਜੀ ਠੀਕ ਹੋ?
ਬਿਲਕੁਲ ਜੀ, ਬਿਲਕੁਲ।
ਆਪਣੇ ਆਪੇ ਸਾਰੀਆਂ ਤਮੰਨਾ ਬਾਬੇ ਰੋਡੂ ਦੇ ਪੂਰੀਆਂ ਹੁੰਦੀਆਂ।
ਵਾਹ ਜੀ।
ਬਸ ਆਪਣੇ ਜਵਾਕ ਵੀ ਸਾਰੇ ਬਾਹਰ ਆ। ਨਹੀਂ ਜੀ, ਕਈ ਵਾਰੀ ਨਾਗਾ ਵੀ ਪੈ ਜਾਂਦਾ, ਲੇਕਿਨ ਬਾਬੇ ਡਾਲੇ ਹੀ ਜਾਣੇ ਜਾਣੇ ਹਰ ਸਾਲ।
ਕਰਦੇ ਆ ਵੀ ਆਈਏ।
ਮੈਂ ਡਰਾਈਵਰ ਹਾਂ, ਮੈਂ ਗੱਡੀ ਚਲਾਈ ਆ, ਮੈਨੂੰ ਬੱਸੇ ਗੱਡੀ ਜ਼ਰੂਰੀ ਬਸ। ਹੁਣ ਬੱਸ ਤੇ ਆਇਆ, ਪਹਿਲਾਂ ਰੋਡ ਗੱਡੀ ਜ਼ਰੂਰੀ ਗਿਆ, ਮੇਰਾ ਮਾਲ ਲੈ ਗਿਆ ਗੱਡੀ ਤੋਂ।
ਅੱਛਾ ਜੀ।
ਮੈਂ ਬਾਬੇ ਸੁੱਖ ਸੁੱਖੀ ਸੱਚਾ ਪਾਤਸ਼ਾਹ ਮੈਨੂੰ ਬਾਸ਼ੀ, ਮੇਰਾ ਮਾਲ ਨਾ ਪ੍ਰਮਾਤਮਾ ਨੇ ਪੂਰਾ ਕਰਤਾ।
ਪੂਰਾ ਕਰਤਾ ਹੈ।
ਪਾਰਦਾਨਾ ਪੂਰਾ ਕਰਤਾ। ਉਹ ਮੈਨੂੰ ਬਾਈ ਬਾਈ ਸਾਲ ਹੋ ਗਏ ਬਾਬੇ ਦੇ, ਬਾਈ ਸਾਲ ਹੋ ਗਏ ਪੂਰੇ ਬਾਈ ਸਾਲ।
ਵਾਹ ਜੀ।
ਮੈਂ ਹੁਣ ਡਰਾਈਵਰ ਕਰਦਾ ਬੱਸ ਤੇ ਇਸ ਟਾਈਮ ਤੇ ਮੈਂ ਛੁੱਟੀ ਕਰਕੇ ਆਇਆ ਬੱਸ ਤੋਂ ਅੱਜ।
ਅੱਛਾ ਜੀ।
ਮੈਂ ਦਿਨ ਨਹੀਂ ਭੁੱਲਦਾ ਬਾਬੇ ਦਾ ਅੱਜ। ਹਾਂ।
ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਨੂੰ।
ਹਾਂਜੀ, ਬਾਬਾ ਰੋਡੂ ਦੇ ਸੇਵਾ ਕਰਦੇ ਆ, ਸਾਨੂੰ ਕਈ ਸਾਲ ਹੋ ਗਏ ਤੇ ਇਸ ਇਸ ਥਾਂ ਤੇ ਪਹਿਲਾਂ ਕੱਲਾ ਠੰਡੇ ਪਾਣੀ ਦੀ ਛਬੀਲ ਲੱਗਦੀ ਸੀਗੀ, ਹੁਣ ਬਾਬੇ ਦੀ ਕਿਰਪਾ ਨਾਲ ਛੋਲੇ, ਫਰੂਟ ਚਾਟ, ਕੇਲੇ ਸਭ ਕੁਝ ਵਰਤਣ ਲੱਗਦਾ ਵਾ। ਬਸ ਬਾਬੇ ਦੀ ਮਿਹਰ ਹੈ ਇੱਥੇ ਹੀ ਸਭ ਕੁਝ।
ਠੀਕ ਹੈ ਜੀ, ਕਰਾ ਲਾ ਦੋ ਮਾੜਾ ਜਿਹਾ ਬਾਬਾ ਜੀ ਦਾ।
ਜੈ ਬਾਬੇ ਰੋਡੂ ਦੀ।
ਬਹੁਤ ਰੌਣਕਾਂ, ਬਹੁਤ।
ਬਾਬੇ ਰੋਡੂ ਦੇ ਭੰਡਾਰੇ ਦੇ ਆਈਆਂ ਆਈਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ ਬਾਬੇ।
ਆਪਣਾ ਬਾਬਾ ਜੀ ਦਾ ਮੇਰਾ ਨਾਮ ਜੀ ਦੀਪ ਸਿੰਘ ਹੈ ਜੀ। ਹਾਂਜੀ, ਲੋਕੋਗਵਾੜ ਨਾਲ ਹੀ ਪਿੰਡ ਆ ਤੇ ਬਾਬਾ ਰੋਡੂ ਜੀ ਦਾ ਮੇਲਾ ਚੱਲ ਰਿਹਾ। ਅਰੇ ਸੰਗਤ ਨਾਲ ਰਲ ਕੇ ਛੋਟਾ ਜਿਹਾ ਬਸ ਉਪਰਾਲਾ ਕੀਤਾ ਸੀਗਾ, ਬਸ ਪ੍ਰਮਾਤਮਾ ਕਬੂਲ ਕਰੇ। ਬਾਰਿਸ਼ ਪਹਿਲਾਂ ਪੈਣ ਲੱਗ ਗਈ ਸੀ, ਬਾਬੇ ਕਿਰਪਾ ਹਟ। ਜੈ ਬਾਬੇ ਰੋਡੂ ਦੀ।
ਜੈ ਬਾਬੇ ਰੋਡੂ ਦੀ, ਜੈ ਬਾਬੇ ਰੋਡੂ ਦੀ, ਜੈ ਬਾਬੇ ਰੋਡੂ ਦੀ।
ਬੜੇ
ਬਹੁਤ ਵਧੀਆ ਧੂਮਧਾਮ ਨਾਲ ਮੇਲਾ ਮਨਾਇਆ ਗਿਆ। ਸੇਵਾਦਾਰ ਖੜੇ ਆ ਜੀ, ਇਹਨਾਂ ਨੇ ਲੱਸੀ ਤੇ ਚਾਟ ਛੋਲਿਆਂ ਦਾ ਭੰਡਾਰਾ ਲਗਾਇਆ ਸੀ ਇੱਥੇ। ਬਹੁਤ ਵਧੀਆ ਸੰਪੂਰਨ ਹੋਇਆ ਸਾਡਾ ਭੰਡਾਰਾ ਤੇ ਕਿਰਪਾ ਕਰੇ ਬਾਬਾ ਰੋਡੂ ਸਭ ਤੇ।
ਹਰੇਕ ਸਾਲ ਆਉਂਦੇ ਆ, ਸਾਨੂੰ ਬਹੁਤ ਵਧੀਆ ਲੱਗਦਾ, ਇੰਨਾ ਵਧੀਆ ਲੱਗਦਾ ਸਾਨੂੰ ਕਿ ਕਹਿ ਨਹੀਂ ਸਕਦੇ। ਸਾਡਾ ਦਿਲੋਂ ਜਿਹੜਾ ਨਾ, ਸਾਡਾ ਦਿਲ ਯਾਰ ਇੱਥੇ ਹੀ ਬਣਦਾ, ਸਾਨੂੰ ਛੁੱਟੀ ਨਹੀਂ ਮਿਲਦੀ ਦੁਕਾਨ ਤੋਂ, ਅਸੀਂ ਤਾਂ ਵੀ ਆਏ ਆ। ਬਾਬੇ ਦੀ ਫੁੱਲ ਕਿਰਪਾ।
ਸਤਿ ਸ਼੍ਰੀ ਅਕਾਲ ਜੀ। ਜਿਹੜੇ ਪਿੰਡਾਂ 'ਚ ਹੜ੍ਹ ਆਏ ਆ, ਉਹ ਵੀ ਆਪਾਂ ਉਹਨਾਂ ਦਾ ਧਿਆਨ ਦੇਣਾ ਜ਼ਰੂਰੀ ਆ। ਜਿੱਥੇ ਜਿੱਥੇ ਹੜ੍ਹ ਆਏ ਆ, ਮਦਦ ਕਰੋ, ਜਿੰਨੀ ਤੋਂ ਜਿੰਨੀ ਆਪਣੇ ਦੀ ਪਹੁੰਚ ਹੁੰਦੀ ਆ ਕਰੋ। ਜ਼ਰੂਰੀ ਇਹ ਨਹੀਂ ਜਿੱਥੇ ਸੇਵਾ ਨਿਭਾਉਣੀ ਆ ਆਪਾਂ ਉੱਥੇ ਨਿਭਾਈਏ, ਜਿੱਥੇ ਨਹੀਂ ਨਿਭਾਉਣੀ ਉੱਥੇ ਕੋਈ ਨਹੀਂ, ਫੇਰ ਦੀ ਸਮਾਂ ਵਾ। ਜਿੱਥੇ ਨਿਭਾਉਣ ਦੀ ਜ਼ਰੂਰਤ ਜ਼ਰੂਰਤ ਆ ਉੱਥੇ ਜਰਾਰਾ ਜ਼ਰੂਰਤ ਆਪਾਂ ਨੂੰ ਨਿਭਾਉਣ ਦੀ ਸੇਵਾ ਉੱਥੇ ਪਹੁੰਚੋ, ਉੱਥੇ ਕਰੋ। ਮੇਰੇ ਵੀਰ ਭੈਣ ਭਰਾ, ਬੇਨਤੀ ਆ।
ਹੱਥ ਬੰਨ ਕੇ।
ਧੰਨਵਾਦ।
ਹਾਂਜੀ ਹਰੀ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਬਰਸੀ ਸਮਾਗਮ, ਜੋ ਧੰਨ ਧੰਨ ਬਾਬਾ ਰੋਡੂ ਜੀ ਦਾ ਸਮਾਗਮ, ਬਰਸੀ ਸਮਾਗਮ ਅੱਜ ਹੋਇਆ ਹੈਗਾ?
ਅਸੀਂ ਧੰਨ ਧੰਨ ਬਾਬਾ ਰੋਡੂ ਸਾਹਿਬ ਦੇ ਜੀ ਆਇਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿੰਨੇ ਸੰਗਤ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਵਾਹ ਜੀ ਵਾਹ, ਠੀਕ ਹੈ ਜੀ। ਮਾੜਾ ਜੈਕਾਰਾ ਲਾ ਦਿਓ ਜੀ ਬਾਬਾ ਜੀ ਦਾ।
ਬਾਬਾ ਧੰਨ ਧੰਨ ਰੋਡੂ ਸਾਹਿਬ ਦੀ ਜੈ ਹੋਵੇ।
ਵਾਹ ਜੀ, ਠੀਕ ਹੈ ਜੀ।